ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਦਿਨੀ ਬਠਿੰਡਾ ਦੇ ਕਸਬਾ ਭਗਤਾ ਭਾਈਕਾ ਦੀ ਅਨਾਜ ਮੰਡੀ ਦੇ ਵਿੱਚ ਸੈਰ ਕਰਦੀ ਇੱਕ ਲੜਕੀ ਦੇ ਪੱਟ ਦੇ ਵਿੱਚ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਗੋਲੀ ਮਾਰ ਕੇ ਫਰਾਰ ਹੋ ਗਏ ਸਨ। ਤਾਂ ਇਸ ਮਾਮਲੇ ਦੇ ਵਿੱਚ ਜਦ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰ ਰਹੀ ਸੀ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਦਰਅਸਲ ਇੱਥੇ ਲੜਕੀ ਦੇ ਗੋਲੀ ਲੱਗਣ ਦਾ ਇਹ ਸਾਰਾ ਝੂਠਾ ਡਰਾਮਾ ਰਚਿਆ ਗਿਆ ਹੈ ਤੇ ਉਹ ਕਿਸ ਕਰਕੇ ਰਚਿਆ ਗਿਆ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਲੜਕੀ ਹਰਪ੍ਰੀਤ ਤੇ ਇਸ ਦਾ ਜਿਹੜਾ ਪਤੀ ਹੈ ਅਰਸ਼ਦੀਪ ਸਿੰਘ, ਇਸ ਦੇ ਵੱਲੋਂ ਆਪਣੇ ਇੱਕ ਹੋਰ ਸਾਥੀ ਦੇ ਨਾਲ ਰਲ ਕੇ, ਯਾਨੀ ਕਿ ਅਰਸ਼ਦੀਪ ਨੇ ਆਪਣੇ ਇੱਕ ਸਾਥੀ ਦੇ ਨਾਲ ਰਲ ਕੇ ਹਥਿਆਰਾਂ ਦੀ ਸਪਲਾਈ ਕਿਤੇ ਕਰਨੀ ਸੀ ਤੇ ਉਹਨਾਂ ਨੇ ਸੋਚਿਆ ਕਿ ਸਾਡੇ ਤੇ ਕਿਸੇ ਨੂੰ ਸ਼ੱਕ ਨਾ ਹੋ ਜਾਵੇ। ਇਸ ਦੇ ਚਲਦਿਆਂ ਉਹਨਾਂ ਵੱਲੋਂ ਆਪਣੀ ਜਿਹੜੀ ਪਤਨੀ ਹੈ, ਯਾਨੀ ਕਿ ਹਰਪ੍ਰੀਤ ਕੌਰ ਨੂੰ ਨਾਲ ਲਿਜਾਇਆ ਜਾਂਦਾ ਹੈ ਤੇ ਘਰੋਂ ਇਹ ਦਾਣਾ ਮੰਡੀ ਪਹੁੰਚ ਜਾਂਦੇ ਨੇ ਤੇ ਉੱਥੇ ਉੱਥੇ ਅਚਾਨਕ ਹੀ ਜੇਬ ਦੇ ਵਿੱਚ ਪਏ ਪਿਸਤੌਲ ਤੋਂ ਗੋਲੀ ਚੱਲਦੀ ਹੈ ਤੇ ਜੋ ਕਿ ਲੜਕੀ ਦੇ ਪੱਟ ਦੇ ਵਿੱਚ ਜਾ ਲੱਗੀ ਹੈ, ਜਿਸ ਤੋਂ ਬਾਅਦ ਕਿ ਇਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਤਿੰਨੋਂ ਜਣੇ, ਯਾਨੀ ਕਿ ਅਰਸ਼ਦੀਪ, ਹਰਪ੍ਰੀਤ ਕੌਰ ਤੇ ਅਰਸ਼ਦੀਪ ਦਾ ਇੱਕ ਸਾਥੀ, ਜਿਹੜੇ ਪਹਿਲਾਂ ਘਰ ਪਹੁੰਚਦੇ ਨੇ, ਫਿਰ ਇਹਨਾਂ ਵੱਲੋਂ ਇਹ ਸਾਰਾ ਡਰਾਮਾ ਰਚਿਆ ਜਾਂਦਾ ਹੈ ਕਿ ਅਸੀਂ ਇਸ ਤਰੀਕੇ ਕਹਾਂਗੇ ਕਿ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਜਿਹੜੇ ਨਕਾਬਪੋਸ਼ ਹੁੰਦੇ ਨੇ, ਆਉਂਦੇ ਨੇ ਤੇ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ। ਹਾਲਾਂਕਿ ਜਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਗਈ, ਐਸਐਸਪੀ ਬਠਿੰਡਾ ਦੀ ਅਗਵਾਈ ਦੇ ਵਿੱਚ ਵੱਖੋ ਵੱਖਰੀਆਂ ਪੁਲਿਸ ਟੀਮਾਂ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਸਨ, ਤਾਂ ਇਹ ਸਾਹਮਣੇ ਆਇਆ ਕਿ ਇਹਨਾਂ ਵੱਲੋਂ ਇਹ ਜਿਹੜੀ ਹਥਿਆਰਾਂ ਦੀ ਸਪਲਾਈ ਹੈ ਦੋ ਹੋਰ ਵਿਅਕਤੀਆਂ ਨੂੰ ਦਿੱਤੀ ਜਾਣੀ ਸੀ। ਤਾਂ ਯਾਨੀ ਕਿ ਕੁੱਲ ਪੰਜ ਇਸ ਮਾਮਲੇ ਦੇ ਵਿੱਚ ਦੋਸ਼ੀ ਸਨ, ਜਿਨ੍ਹਾਂ ਦੇ ਵਿੱਚੋਂ ਚਾਰ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਹਰਪ੍ਰੀਤ ਕੌਰ, ਜੋ ਕਿ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਸਿਰਫ ਉਸ ਦੀ ਗ੍ਰਿਫਤਾਰੀ ਬਾਕੀ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ ਅਹਿਮ ਬਿਆਨ ਦਿੱਤੇ ਗਏ ਨੇ।
ਕੱਲ ਮਿਤੀ ਇੱਕੀ ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਭਗਤਾ ਭਾਈ ਕਾ ਦਾਣਾ ਮੰਡੀ ਦੇ ਵਿੱਚ ਇੱਕ ਲੜਕੀ ਹਰਪ੍ਰੀਤ ਕੌਰ ਦੇ ਅ, ਲੱਤ ਦੇ ਵਿੱਚ ਇੱਕ ਫਾਇਰ ਲੱਗਿਆ ਸੀਗਾ, ਜਿਸ ਨੂੰ ਪਹਿਲਾਂ ਸਿਵਲ ਹਸਪੀਟਲ ਭਗਤਾ ਭਾਈ ਕਾ ਦਾਖਲ ਕੀਤਾ ਗਿਆ ਸੀਗਾ, ਉੱਥੋਂ ਸਿਵਲ ਹਸਪੀਟਲ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ ਸੀਗਾ। ਸਿਵਲ ਹਸਪੀਟਲ ਬਠਿੰਡਾ ਵਿਖੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਅ, ਉੱਥੇ ਪਹੁੰਚੀ ਤਾਂ ਹਰਪ੍ਰੀਤ ਕੌਰ ਜਿਹੜੀ ਸੀਗੀ, ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੋਇਆ ਸੀਗਾ ਤੇ ਉਹਦੇ ਹਸਬੰਡ ਅਰਸ਼ਦੀਪ ਸਿੰਘ ਜਿਹੜਾ ਸੀਗੇ, ਉਹਨੂੰ ਲੈ ਕੇ ਆਏ ਸੀਗਾ ਹਸਪੀਟਲ ਦੇ ਵਿੱਚ। ਜਦੋਂ ਉਹਨਾਂ ਕੋਲੋਂ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਅਹ, ਦਾਣਾ ਮੰਡੀ ਦੇ ਵਿੱਚ ਅਸੀਂ ਆ- ਆਏ ਸੀਗੇ, ਦੋਵੇਂ ਮੀਆਂ ਬੀਵੀ ਸੈਰ ਕਰ ਰਹੇ ਸੀਗੇ, ਤਾਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ, ਦੋ ਵਿਅਕਤੀ ਆਉਂਦੇ ਆ, ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਲਾ- ਪਿੱਛੋਂ ਆ ਕੇ ਫਾਇਰ ਕੀਤਾ। ਫਾਇਰ ਕਰਨ ਤੋਂ ਬਾਅਦ ਜਿਹੜੇ ਇਹ ਸਪਲੈਂਡਰ ਮੋਟਰਸਾਈਕਲ ਤੇ ਸੀਗੇ, ਜਿਹਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ, ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ, ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ ਤੇ ਫਾਇਰ ਕਰਨ ਤੋਂ ਬਾਅਦ ਉਹ ਦਾਣਾ ਮੰਡੀ ਦੇ ਵਿੱਚੋਂ ਫਰਾਰ ਹੋ ਗਏ ਸੀਗੇ।
ਸੋ ਅ, ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਹੋਇਆ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਦੀ ਟੀਮਾਂ ਦੀ ਅਗਵਾਈ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ। ਇਹਦੇ ਵਿੱਚ ਸੀਆਈਏ ਇੱਕ, ਸੀਆਈਏ ਦੋ ਤੇ ਐਸਐਚਓ ਦਿਆਲਪੁਰਾ ਜਿਹੜੇ ਸੀਗੇ, ਇਹਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਇਹਨੂੰ ਟਰੇਸ ਕਰਨ ਵਾਸਤੇ ਲੱਗੇ ਹੋਏ ਸੀਗੇ। ਤਾਂ ਇਹਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਖਚੈਨ ਸਿੰਘ, ਇਹ ਦੋਵੇਂ ਜਿਹੜੇ ਬੰਦੇ ਸੀਗੇ, ਇਹਨਾਂ ਦੇ ਕੋਲ ਅ, ਨਜਾਇਜ਼ ਵੈਪਨ ਸੀਗੇ, ਦੋ ਬੱਤੀ ਬੋਰ ਤੇ ਨਾਲ ਜ- ਚਾਰ ਜਿੰਦਾ ਕਾਰਤੂਸ ਸੀਗੇ। ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮੇਲ ਕੀਤਾ ਸੀਗਾ, ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਤੇ ਟਹਿਲ ਸਿੰਘ ਹੈ। ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੇ ਦੋ ਅਸਲੇ ਹੈਗੇ ਆ, ਇਹ ਉਹਨਾਂ ਨੇ ਅੱਗੇ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਟਹਿਲ ਨੂੰ। ਇਹ ਦੋਵੇਂ ਬੰਦੇ ਜਦੋਂ ਇੱਥੋਂ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ, ਤਾਂ ਇਹਨਾਂ ਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਅਰਸ਼ਪ੍ਰੀਤ, ਜਿਹੜੀ ਹਰਪ੍ਰੀਤ ਕੌਰ ਹੈਗੀ, ਉਹਨਾਂ ਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਅਹ, ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ। ਸੋ ਤਿੰਨੇ ਜਿਹੜੇ ਹੈਗੇ ਉੱਥੋਂ ਦਾਣਾ ਮੰਡੀ, ਘਰ ਤੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂਦੇ ਆ। ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟਹਿਲ ਦੀ, ਤਾਂ ਇਹ ਜਿਹੜੀ ਅਚਾਨਕ ਜਿਹੜਾ ਸੁਖਚੈਨ ਦੇ ਕੋਲ ਇੱਕ ਬੱਤੀ ਬੋਰ ਵੈਪਨ ਸੀਗਾ, ਉਹਦੇ ਵਿੱਚੋਂ ਫਾਇਰ ਹੋ ਗਿਆ। ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ। ਲੜਕੀ ਦੇ ਲੱਤ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਅਹ, ਅਹ, ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ। ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਦਾਂ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ। ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਵੈਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵੈਪਨ ਦੇ ਫੜੇ ਜਾਣ ਦੇ ਡਰ ਤੋਂ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਵਿਸਟ ਕਰ ਲਿਆ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਅ, ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਹੀ ਇਹਦੇ 'ਚ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਇਨਵੋਲਵ ਸੀਗੇ, ਸੁਖਚੈਨ, ਅਰਸ਼ਦੀਪ, ਹਰਪ੍ਰੀਤ ਕੌਰ ਤੇ ਟਹਿਲ ਸਿੰਘ ਤੇ ਸੰਦੀਪ ਸਿੰਘ, ਇਹਨਾਂ ਪੰਜਾਂ ਦੀ ਪਛਾਣ ਹੋ ਗਈ, ਜਿਹਦੇ ਵਿੱਚੋਂ ਸਾਡੇ ਅਹ, ਅਰਸ਼ਦੀਪ ਸਿੰਘ, ਟਹਿਲ ਸਿੰਘ, ਸੰਦੀਪ ਤੇ ਸੁਖਚੈਨ, ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ। ਜਿਹੜੀ ਹਰਪ੍ਰੀਤ ਕੌਰ ਹੈਗੀ ਆ, ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਇਹ ਐਡਮਿਟ ਹੈਗੀ ਹੈ, ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਗਾਰਡ ਲੱਗੀ ਹੋਈ ਹੈ। ਉੱਥੇ ਜਦੋਂ ਇਲਾਜ ਕੰਪਲੀਟ ਹੋਣ ਤੋਂ ਬਾਅਦ ਇਹਦੀ ਵੀ ਜਿਹੜੀ ਇਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ। ਮੁੱਢਲੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਵੀ ਇਹ ਦੋ ਜਿਹੜੇ ਵੈਪਨ ਸੀਗੇ, ਇਹਨਾਂ ਨੇ ਅੱਗੇ ਡਿਲੀਵਰ ਕਰਨੇ ਸੀਗੇ, ਉਸ ਵੈਪਨ ਦੀ ਨਾਲ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਜਦੋਂ ਫਾਇਰ ਹੋਣ ਤੋਂ ਬਾਅਦ ਇਹ ਡਰ ਗਏ ਤੇ ਫਿਰ ਇਹਨਾਂ ਨੇ ਹਰਪ੍ਰੀਤ ਕੌਰ ਨੇ ਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਇਹਨਾਂ ਨੇ ਝੂਠੀ ਮਨਘੜਤ ਕਹਾਣੀ ਬਣਾ ਕੇ ਜਿਹੜਾ ਐਡਮਿਟ ਹੋਏ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗੁੰਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ। ਪਰ ਡੀਐਸਪੀ ਡੀ ਦੀ ਅਗਵਾਈ ਦੇ ਵਿੱਚ ਸਾਰੀਆਂ ਟੀਮਾਂ ਵੱਲੋਂ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਇੱਕ ਦੋਸ਼ਣ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ, ਉਹ ਹਸਪੀਟਲ ਦੇ ਵਿੱਚ ਐਡਮਿਟ ਹੈ। ਇਹਦੇ ਵਿੱਚ ਇੱਕ ਚੀਜ਼ ਨਵੀਂ ਹੋਰ ਨਿਕਲ ਕੇ ਅ, ਸਾਹਮਣੇ ਆਈ ਵੀ ਇਹ ਲੜਕੀ ਜਿਹੜੀ ਹਰਪ੍ਰੀਤ ਕੌਰ ਹੈ, ਜੀਰਕਪੁਰ ਦੀ ਰਹਿਣ ਵਾਲੀ ਹੈ ਤੇ ਇਹ ਸ਼- ਅ, ਉਹ- ਇਹਦੀ ਜਿਹੜੀ ਅ, ਅ, ਉਮਰ ਹੈਗੀ ਹੈ, ਉਹ ਵੀ ਇਹਨੇ ਅ, ਸਾਨੂੰ ਜਿਹੜੀ ਸੀਗੀ ਇੱਕੀ ਸਾਲ ਦੀ ਦੱਸਿਆ ਸੀਗਾ। ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ ਦਰਜ ਕਰਾਇਆ ਵੀ ਘਰ ਵਾਲੇ, ਕਿਉਂਕਿ ਇਹ ਅ, ਉੱਥੇ ਨਿਕਲ ਕੇ ਆਈ ਸੀਗੀ ਅਰਸ਼ ਅਰਸ਼ਦੀਪ ਸਿੰਘ ਦੇ ਨਾਲ, ਕਿਉਂਕਿ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ, ਬਟ ਉਹਦੇ ਨਾਲ ਮੈਰਿਡ ਨਹੀਂ ਸੀਗੀ। ਇਹਦੇ ਵਿੱਚ ਵਿੱਚ ਉਹਨਾਂ ਨੇ ਇੱਕ ਸੌ ਬਾਰਾਂ ਨੰਬਰ ਮੁਕੱਦਮਾ ਵੀ ਜਿਹੜਾ ਹੈਗਾ ਇਹਦੇ ਇਹਦੇ ਖਿਲਾਫ ਦਰਜ ਕਰਾਇਆ ਹੋਇਆ, ਬਟ ਉਹ ਮੁਕੱਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਤੇ ਕਿਸੇ ਬੰਦੇ ਤੇ ਦਰਜ ਕਰਾਇਆ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਸ਼ੱਕ ਸੀਗਾ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਜਿਹੜਾ ਭਜਾ ਕੇ ਲੈ ਗਿਆ। ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਜਿਹੜੀ ਜਿਹੜੀ ਚੀਜ਼ਾਂ ਬੇਨਕਾਬ ਹੋਈਆਂ ਨੇ ਵੀ ਇਹਦੇ ਵਿੱਚ ਅ, ਜਿਹੜੇ ਚਾਰ ਦੋਸ਼ੀ ਅਸੀਂ ਉਹਨੂੰ ਗ੍ਰਿਫਤਾਰ ਕਰ ਲਏ ਨੇ। ਇਹ ਲੜਕੀ ਜਿਹੜੀ ਹੈਗੀ ਐਡਮਿਟ ਹੈ, ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ।
ਇਹ ਅਸਲਾ ਲੈ ਕੇ ਕਿੱਥੋਂ ਆਏ ਸੀ ਜੀ, ਕਿੱਥੇ ਦੇ?
ਇਹ ਚਾਰ ਜਿਹੜੇ ਇਹ ਬ- ਦੋਸ਼ੀ ਨੇ, ਅਸਲਾ ਦੋ ਜਿਹੜੇ ਦੇ- ਅਰਸ਼ਦੀਪ ਤੇ ਸੁਖਚੈਨ, ਇਹਨਾਂ ਦੋਨਾਂ ਕੋਲੋਂ ਅਸਲਾ ਸੀਗਾ। ਇਹਨਾਂ ਨੇ ਸਾਡੀ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਇਹ ਜਿਹੜੇ ਅਸਲੇ ਸੀਗੇ ਇਹਨਾਂ ਨੇ ਅ, ਬਾਹਰੋਂ ਕਿਸੇ ਬੰਦੇ ਤੋਂ ਮੰਗਾਏ ਸੀਗੇ। ਉਹ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਇੱਕ ਬੰਦੇ ਦੇ ਬਾਰੇ ਸਾਨੂੰ ਦੱਸਿਆ, ਉਹਦੇ ਬਾਰੇ ਅਸੀਂ ਪ੍ਰੋਪਰ ਤਸਦੀਕ ਕਰ ਰਹੇ ਹਾਂ, ਕਿਉਂਕਿ ਉਹਦੇ ਬਾਰੇ ਐਡਰੈਸ ਪ੍ਰੋਪਰ ਨਹੀਂ ਦਿੱਤਾ। ਉਹਨੂੰ ਤਸਦੀਕ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਉਸ
ਹਰਪ੍ਰੀਤ ਦਾ ਕਿੰਨਾ ਕੁ ਰੋਲ ਹੈ ਇਹਦੇ ਵਿੱਚ?
ਡੈਫੀਨਿਟਲੀ ਇਨਵੋਲਵ ਹੈਗੀ ਹੈ। ਜਦੋਂ ਕੱਲ ਵੀ ਮੀਡੀਆ ਵਾਲੇ ਤੁਸੀਂ ਵੀ ਸਾਰੇ ਉੱਥੇ ਜਦੋਂ ਗਏ ਸੀਗੇ ਤਾਂ ਉਹਨਾਂ ਨੇ ਤੁਹਾਡੇ ਸਾਹਮਣੇ ਬਾਈਟ ਦਿੱਤੀ ਸੀਗੀ ਕਿ ਅਹ, ਮੋਟਰਸਾਈਕਲ ਸਵਾਰ ਵਿਅਕਤੀ ਜਿਹੜੇ ਦੋ ਮੈਨੂੰ ਗੋਲੀ ਮਾਰ ਕੇ ਗਏ ਆ, ਉਹਦੀ ਜਿਹੜੀ ਮੀਡੀਆ ਦੀ ਫੁਟੇਜ ਹੈਗੀ ਆ ਜਾਂ ਵੀਡੀਓ ਜਿਹੜੀ ਬਾਈਟ ਦੀ ਫੁਟੇਜ ਵੀ ਤੁਹਾਡੇ ਕੋਲ ਸਾਰਿਆਂ ਕੋਲ ਮੌਜੂਦ ਹੈ। ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਵੀ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਪਹਿਲੀ ਇਹੀ ਦੱਸਿਆ ਸੀ ਵੀ ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ ਤੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਫਾਇਰ ਕੀਤਾ। ਸੋ ਇਸ ਕਰਕੇ ਜਦੋਂ ਇਸ ਸਟੋਰੀ ਤੋਂ ਬਾਅਦ ਜਿਹੜੀ ਬੜੀ ਸਨਸਨੀਖੇਜ ਬਣ ਗਿਆ ਸੀ ਵੀ ਇੱਕ ਦਿਨ ਦਿਹਾੜੇ ਜਿਹੜੀ ਨੌ ਦਸ ਵਜੇ ਦੇ ਕਰੀਬ ਇਹ ਦਾਣਾ ਮੰਡੀ ਦੇ ਵਿੱਚ ਦੋ ਬੰਦੇ ਫਾਇਰ ਕਰਕੇ ਗਏ ਨੇ। ਸੋ ਇੱਕ ਬੜਾ ਰਿਊਮਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਇਹਨਾਂ ਨੇ।
ਸਰ, ਜਿਹੜੇ ਅਹ, ਹੋਰ ਜਿਹੜੇ ਦੋ ਮੋਟਰਸਾਈਕਲ ਸਵਾਰ ਸੀ, ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਜਿਹੜੇ ਦੋ ਬੰਦੇ ਹੈਗੇ ਆ, ਇਹ ਇਹ ਸਾਰੇ ਦੋ ਬੰਦੇ ਜਿਹੜੇ ਅਰਸ਼ਦੀਪ ਤੇ ਸੁਖਚੈਨ, ਇਹ ਭਗਤਾ ਭਾਈ ਦੇ ਰਹਿਣ ਵਾਲੇ ਨੇ। ਤੀਸਰਾ ਬੰਦਾ ਸੰਦੀਪ ਸਿੰਘ ਜਿਹੜੇ ਵੀ ਭਗਤਾ ਭਾਈ ਦਾ ਰਹਿਣ ਵਾਲਾ, ਟਹਿਲ ਸਿੰਘ ਜਿਹੜਾ ਹੈ ਸੁਖਾਨੰਦ ਦਾ ਰਹਿਣ ਵਾਲਾ।
ਜਿਹੜੀ ਅਰਸ਼ਪ੍ਰੀਤ ਦੀ ਦੀਪ ਦੀ ਗੱਲ ਕਰ ਰਹੇ ਹੋ ਜੀ, ਇਹਦਾ ਪਿਛੋਕੜ ਕੀ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ ਵੈਪਨ ਦੇ ਲੈਣ ਦੇਣ ਦੀ ਗੱਲ ਕਰ ਰਹੇ ਹੋਗੇ, ਇਸ ਦਾ ਮਤਲਬ ਇਹ ਕ੍ਰਿਮੀਨਲ ਟਾਈਪ ਬੰਦਾ ਹੈ ਕੋਈ?
ਡੈਫੀਨੇਟਲੀ ਇਹਨਾਂ ਜਿਹੜੇ ਇਹਨਾਂ ਨੇ ਅ, ਦੋ ਵੈਪਨ ਹੈਗੇ ਸੀਗੇ ਬੱਤੀ ਬੋਰ, ਦੋਨੋਂ ਨਜਾਇਜ਼ ਵੈਪਨ ਨੇ, ਦੇਸੀ ਵੈਪਨ ਨੇ। ਨਾਲ ਇਹਨਾਂ ਕੋਲ ਚਾਰ ਜਿੰਦਾ ਕਾਰਤੂਸ ਸੀਗੇ। ਮੋਸਟ ਪ੍ਰੋਬਬਲੀ ਜਿਹੜੀ ਹੈਗੀ ਇਹਨਾਂ ਨੇ ਸੰਦੀਪ ਤੇ ਅ, ਟਹਿਲ ਦੇ ਨਾਲ ਮਿਲ ਕੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਸੋ ਉਹਦੀ ਸਾਰੀ ਪਲੈਨਿੰਗ ਵਾਸਤੇ ਹੀ ਸਾਰੇ ਇਕੱਠੇ ਹੋਏ ਸੀਗੇ ਕਿ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ, ਇਸੇ ਕਰਕੇ ਇਹ ਲੜਕੀ ਨੂੰ ਜਿਹੜਾ ਹੈਗਾ ਉਹਦੇ ਨਾਲ ਲੈ ਕੇ ਚਲੇ ਗਏ ਸੀਗੇ। ਤੇ ਇਹਨੇ ਜਿਹੜੀ ਹੈਗੀ ਹੈ, ਕਿਉਂਕਿ ਹਰਪ੍ਰੀਤ ਕੌਰ ਨਾਲ ਇਹਨੇ ਮੈਰਿਜ ਕਰਾਈ ਹੋਈ ਹੈ, ਅਰਸ਼ਦੀਪ ਸਿੰਘ ਦੀ ਮੈਰਿਜ ਹੋਈ ਹੋਈ ਹੈ, ਤੇ ਇਹ ਹਰਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਉੱਥੇ ਚਲੇ ਗਿਆ ਸੀਗਾ। ਤੇ ਇਹਨੇ ਅ, ਅ, ਮਤਲਬ ਇੱਕ ਅ, ਉੱਥੇ ਜਦੋਂ ਪਲੈਨਿੰਗ ਦੇ ਵਿੱਚ ਹੀ ਜਿਹੜਾ ਸ- ਸੁਖਚੈਨ ਹੈ ਇਹਦੇ ਕੋਲੋਂ ਫਾਇਰ ਹੋ ਗਿਆ ਜਿਹੜਾ ਕਿ ਹਰਪ੍ਰੀਤ ਕੌਰ ਦੇ ਲੱਗਿਆ ਸੀ।
ਕੋਈ ਟਾਰਗੇਟਿੰਗ ਕਿਲਿੰਗ ਸੀ?
ਇਹ ਸਾਡੀ ਇਨਵੈਸਟੀਗੇਸ਼ਨ ਇਹਦੇ ਵਿੱਚ ਅਜੇ ਇੰਟਰੋਗੇਸ਼ਨ ਕਰ ਰਹੇ ਹਾਂ, ਇਹਨਾਂ ਦੇ ਪੁਲਿਸ ਰਿਮਾਂਡ ਲੈ ਕੇ ਫਰਦਰ ਕਰਾਂਗੇ ਕਿ ਕਿਸ ਸਪੈਸੀਫਿਕ ਟਾਰਗੇਟ ਵਾਸਤੇ ਇਹਨਾਂ ਨੇ ਵੈਪਨ ਯੂਜ਼ ਕਰਨੇ ਸੀ।
ਇਹਨਾਂ ਤੇ ਪਹਿਲੇ ਵੀ ਕੋਈ ਪਰਚਾ ਹੈਗਾ ਜੀ?
ਇਹ ਅਰ-
ਇਹਨਾਂ ਦੇ ਉੱਪਰ ਪਹਿਲੇ ਅ, ਕਿਸੇ ਦੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਸਾਰਿਆਂ ਦਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਕਲੀਨ ਹੈਗਾ। ਇਹ ਇਹ ਵੀਹ ਬਾਈ ਸਾਲ ਦੇ ਬੰਦੇ ਹੈਗੇ ਸਾਰੇ।
ਏਜ ਵੀ ਇਹਨਾਂ ਦੀ ਸਾਰਿਆਂ ਦੀ ਛੋਟੀ ਹੈ ਜੀ ਇਹ।
ਸਰ, ਕਰਦੇ ਕੀ ਸੀ ਇਹ ਕੰਮ ਕੀ?
ਇਹਦੇ ਵਿੱਚ ਜਿਹੜੇ ਤਿੰਨ ਬੰਦੇ ਹੈਗੇ ਆ ਸਲੂਨ ਤੇ ਅ, ਕੰਮ ਕਰਦੇ ਆ। ਜਿਹੜਾ ਅਰਸ਼ਦੀਪ ਹੈਗਾ ਪਹਿਲਾਂ ਜੀਰਕਪੁਰ ਆਪਣੇ ਭਰਾ ਦੇ ਕੋਲ ਗਿਆ ਸੀਗਾ, ਉਹ ਜੋਮੈਟੋ ਦਾ ਜਿਹੜਾ ਭਰਾ ਕੰਮ ਕਰਦਾ ਸੀਗਾ ਉਹਦੇ ਕੋਲ ਜਾ ਕੇ ਇਹਨੇ ਉੱਥੇ ਅ, ਇੱਕ ਦੋ ਕੰਪਨੀਆਂ ਦੇ ਵਿੱਚ ਕੰਮ ਕੀਤਾ ਸੀਗਾ ਤੇ ਉੱਥੇ ਜਾ ਕੇ ਇਹਦੀ ਮੁਲਾਕਾਤ ਹਰਪ੍ਰੀਤ ਕੌਰ ਦੇ ਨਾਲ ਹੋਈ ਤੇ ਉੱਥੇ ਭਜਾ ਕੇ ਲਿਆ ਕੇ ਇਹਦੇ ਨਾਲ ਵਿਆਹ ਕਰਾਇਆ ਸੀਗਾ ਇਹਨੇ।